ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill. ਬੇਨਤੀ ਕੀਤੀ ਜਾਂਦੀ ਹੈ ਮੇਰੇ ਭੈਣ ਭਰਾਵਾਂ ਨੂੰ, ਜਿਵੇਂ ਕਿ ਪਹਿਲਾਂ ਆਪਾਂ ਦੱਸਦੇ ਰਹਿੰਦੇ ਹੈਗੇ ਵੀ ਅਮਰੀਕਾ 'ਚ ਜਿਵੇਂ ਸਖਤੀ ਬਹੁਤ ਜ਼ਿਆਦਾ ਹੋਈ ਹੈਗੀ। ਹੁਣ ਤੁਸੀਂ ਸਾਰੇ ਭੈਣ ਭਰਾਵਾਂ ਨੇ ਵੀਡੀਓ ਸ਼ਾਇਦ ਦੇਖੀ ਹੋਵੇ, ਆਪਾਂ ਵੀ ਸ਼ੇਅਰ ਕੀਤੀ ਸੀਗੀ। ਅਤੇ ਅਮਰੀਕਾ 'ਚ ਜਿੱਦਾਂ ਪਹਿਲਾਂ ਵੀ ਧਰਨੇ ਲੱਗਿਆ ਹੈਗੇ, ਹੁਣ ਦੁਬਾਰੇ ਫੇਰ ਧਰਨਾ ਲੱਗਿਆ, ਯਾਨੀ ਕਿ ਨੋ ਕਿੰਗ ਪ੍ਰੋਟੈਸਟ ਇਹਦਾ ਨਾਮ ਹੁੰਦਾ ਹੈਗਾ, ਵੀ ਸਾਨੂੰ ਰਾਜਾ ਨਹੀਂ ਚਾਹੀਦਾ ਹੈਗਾ ਇੱਥੇ ਜਿਹੜਾ ਇੱਦਾਂ ਹੁਕਮ ਸੁਣਾਉਂਦਾ ਪਿਆ ਹੈਗਾ। ਦਿਨੋਂ ਦਿਨ ਜਿਵੇਂ ਇੱਥੇ ਕਾਇਦੇ ਕਾਨੂੰਨ ਆਈ ਜਾਂਦੇ ਹੈਗੇ, ਸਖਤੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਪਹਿਲਾਂ ਤਾਂ ਇਕੱਲੇ ਕੱਚੇ ਬੰਦੇ ਨੂੰ ਹੁੰਦਾ ਸੀਗਾ ਵੀ ਕੱਚੇ ਬੰਦੇ ਨੂੰ ਉਹ ਕਰਦੇ ਆ, ਫਿਰ ਗਰੀਨ ਕਾਰਡ ਵਾਲਿਆਂ ਨੂੰ ਵੀ ਰੋਕਣ ਲੱਗ ਗਏ। ਹੁਣ ਤਾਂ ਇੱਦਾਂ ਹੋਇਆ ਕੰਮ, ਜਿਹੜੇ ਬੰਦੇ ਨਾਲ ਸਿਟੀਜ਼ਨ ਵੀ ਮਿਲੀ ਹੋਈ ਹੈਗੀ, ਬੰਦੇ ਗੱਲ ਕਰ ਉਹੀ ਆ ਵੀ ਆਪਣੇ ਦੱਸਦੇ ਨਹੀਂ ਹੈਗੇ, ਰੌਲਾ ਨਹੀਂ ਪਾਉਂਦੇ। ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ, ਜਮੀ ਪਤਾ ਲੱਗ ਜਾਂਦਾ ਆਲੇ ਦੁਆਲੇ ਸਾਰੇ ਭੈਣ ਭਾਈ ਨੂੰ, ਫੇਰ ਅਗਲਾ ਦੱਸ ਦਿੰਦਾ ਵੀ ਹਾਂ ਸਾਨੂੰ ਰੋਕ ਲਿਆ ਜਾਂ ਸਾਡਾ ਬੰਦਾ ਉੱਥੇ ਫੜ ਲਿਆ ਭਾਈ, ਫੜਿਆ ਹੋਇਆ ਹੈਗਾ। ਅਤੇ ਬੰਦੇ ਲੋਕ ਰੌਲਾ ਪਤਾ ਨਹੀਂ ਕਾਹਤੋਂ ਨਹੀਂ ਪਾਉਂਦੇ, ਦੱਸਦੇ ਨਹੀਂ ਹੈਗੇ, ਗੱਲਬਾਤ ਬਾਹਰ ਨਹੀਂ ਕੱਢਦੇ। ਅਤੇ ਇੱਦਾਂ ਹੀ ਜਿਵੇਂ ਹੁਣ ਇੱਥੇ ਹੈਪਨ ਹੋਇਆ ਸੀਗਾ ਆਪਣੇ ਵੀਰ ਤੋਂ, ਹਰਜਿੰਦਰ ਤੋਂ, ਟਰੱਕ ਵਾਲੇ ਤੋਂ, ਉਹ ਤੋਂ ਲਾ ਲਓ, ਉਦੋਂ ਤਿੰਨ ਜਣੇ ਮਰੇ ਸੀਗੇ ਐਕਸੀਡੈਂਟ ਵਿੱਚ, ਤਿੰਨ ਜਣੇ ਮਰੇ ਸੀਗੇ। ਅਤੇ ਬਾਈ ਨੂੰ ਆਪਣੇ ਨੂੰ ਜ਼ਮਾਨਤ ਨਹੀਂ ਦਿੱਤੀ ਅਤੇ ਕਿੱਡਾ ਵੱਡਾ ਇਸ਼ੂ ਬਣਾਇਆ ਸੀਗਾ ਉਹ ਵੀ ਇੰਨੇ ਬੰਦੇ ਮਾਰਤੇ। ਅਤੇ ਹੁਣ ਇੱਥੇ ਇੱਕ ਦੋ ਦਿਨ ਹੋਇਆ ਕਿ ਐਕਸੀਡੈਂਟ ਹੋਇਆ ਹੈਗਾ, ਲਾ ਲਓ ਕੁਝ ਕੁ ਦਿਨ ਪਹਿਲਾਂ, ਅਤੇ ਉਹ ਗੋਰਾ ਸੀਗਾ ਇੱਥੇ ਦਾ, ਅਮਰੀਕਾ ਦਾ ਗੋਰਾ ਸੀਗਾ, ਉਹ ਵੀ ਟਰੱਕ ਚਲਾਉਂਦਾ ਸੀਗਾ ਅਤੇ ਟਰੱਕ ਨਾਲ ਉਹਨੇ ਅੱਠ ਬੰਦੇ ਮਾਰਤੇ, ਵਿੱਚ ਵਿੱਚ ਹੀ ਬੰਦੇ ਸੀਗੇ, ਵਿੱਚ ਹੀ ਬੁੜੀਆਂ, ਨਿਆਣੇ ਸੀਗੇ, ਅੱਠ ਜਾਣੇ ਟੋਟਲ ਅੱਠ ਜਾਣੇ ਮਰ ਗਏ ਉਹ ਐਕਸੀਡੈਂਟ ਵਿੱਚ ਗੋਰੇ ਦੀ ਗਲਤੀ ਕਾਰਨ। ਬਹੁਤ ਲਾਗੇ ਚਲਾਉਂਦਾ ਪਿਆ ਸੀਗਾ ਟਰੱਕ ਗੱਡੀਆਂ ਦੇ ਅਤੇ ਐਕਸੀਡੈਂਟ ਹੋ ਗਿਆ ਅਤੇ ਅੱਠ ਜਾਣੇ ਉਹ ਐਕਸੀਡੈਂਟ ਵਿੱਚ ਮਰ ਗਏ। ਕੋਈ ਇਹ ਗੱਲ ਦਾ ਵੱਡਾ ਇਸ਼ੂ ਨਹੀਂ ਬਣਾਇਆ ਇਹਨਾਂ ਦਾ ਕੋਈ ਕਿਸੇ ਤਰ੍ਹਾਂ ਵੀ ਇੰਨੇ ਜਣੇ ਮਰ ਗਏ, ਬਸ ਨੋਰਮਲ ਜਿਹੀ ਇੱਕ ਆਈ ਰਿਪੋਰਟ ਵੀ ਜੀ ਐਕਸੀਡੈਂਟ ਹੋ ਗਿਆ, ਉਹ 'ਚ ਅੱਠ ਜਣੇ ਮਰ ਗਏ। ਅਤੇ ਉਹ ਬੰਦੇ ਨੂੰ ਇਸ ਵਕਤ ਜ਼ਮਾਨਤ ਵੀ ਮਿਲ ਗਈ। ਜਿਹੜੇ ਬੰਦੇ ਨੇ ਤੁਸੀਂ ਲਾ ਲਓ ਅੱਠ ਜਣਿਆਂ ਦਾ ਕਤਲ ਕਰਤਾ ਇੱਕ ਤਰ੍ਹਾਂ ਆਪਾਂ ਕਹਿ ਦਈਏ ਐਕਸੀਡੈਂਟ ਵਿੱਚ, ਅਤੇ ਉਹ ਬੰਦੇ ਨੂੰ ਤਾਂ ਜ਼ਮਾਨਤ ਮਿਲ ਗਈ ਕਿਉਂਕਿ ਉਹ ਗੋਰਾ ਸੀਗਾ। ਅਤੇ ਜਿਹੜਾ ਆਪਣਾ ਮੁੰਡਾ ਸੀਗਾ ਪੰਜਾਬੀ ਹਰਜਿੰਦਰ ਬਾਈ, ਅਤੇ ਉਹਨੂੰ ਜ਼ਮਾਨਤ ਨਹੀਂ ਮਿਲੀ। ਉਹਨੂੰ ਕਹਿੰਦੇ ਵੀ ਤੂੰ ਭੱਜ ਜਾਣਾ ਇੱਥੋਂ, ਤੂੰ ਐਂ ਕਰਤਾ, ਬਾਹਲਾ ਵੱਡਾ ਗੁਨਾਹ ਕਰਤਾ। ਕਿਉਂਕਿ ਹੁਣ ਇਹਨਾਂ ਦਾ ਅਮਰੀਕਾ ਵਾਲਿਆਂ ਦਾ ਇਹੀ ਕੰਮ ਹੋਇਆ ਪਿਆ ਹੈਗਾ ਵੀ ਲੋਕਾਂ ਨੂੰ ਇਹਨੂੰ ਖੱਜਲ ਬਹੁਤ ਜ਼ਿਆਦਾ ਕਰੋ ਇੱਥੇ, ਜਿਹੜੇ ਇੱਦਾਂ ਫੜੇ ਜਾਂਦੇ ਆ ਵੀ ਉਹਨਾਂ ਨੂੰ ਵੀ, ਜਿਹੜੇ ਹੋਰ ਨੇ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰੋ, ਵੀ ਆਪਦੇ ਆਪ ਹੀ ਲੋਕ ਇੱਥੋਂ ਕੰਟਰੀ ਛੱਡ ਕੇ ਜਾਣ ਲੱਗ ਜਾਣਗੇ। ਬਹੁਤ ਲੋਕ ਹੁਣ ਇੱਥੋਂ ਜਾਈ ਵੀ ਜਾਂਦੇ ਹੈਗੇ, ਬਹੁਤ ਵਿਚਾਰ ਬਣਾਈ ਜਾਂਦੇ ਹੈਗੇ, ਕਿਉਂ ਖੱਜਲ ਜਿੰਨਾ ਕਰਨ ਲੱਗ ਗਏ ਇਹ, ਖੱਜਲ ਬਹੁਤ ਜ਼ਿਆਦਾ ਕਰਦੇ ਆ, ਤੰਗ ਪਰੇਸ਼ਾਨ ਬਹੁਤ ਕਰਦੇ ਆ। ਹੁਣ ਹਰੇਕ ਬੰਦੇ ਨੂੰ ਐਂ ਵੀ ਮੈਨੂੰ ਨਾ ਡਿਪੋਰਟ ਕਰ ਦੇਣ, ਇੱਦਾਂ ਨਾ ਕਰ ਦੇਣ। ਕੋਈ ਛੇਤੀ ਛੇਤੀ ਬਾਹਰ ਨਹੀਂ ਜਾਂਦਾ ਕੰਟਰੀ ਤੋਂ, ਟਰੈਵਲ ਨਹੀਂ ਕਰਦਾ। ਜੇ ਕਿਸੇ ਕੰਟਰੀ 'ਚ ਜਾਂਦਾ, ਕਿਸੇ ਵੀ ਕੰਟਰੀ 'ਚ, ਵਾਪਸ ਆਉਂਦੇ ਉਹਨਾਂ ਨੂੰ ਪੁੱਛ ਗਿੱਛ ਕਰਨ ਲੱਗ ਜਾਂਦੇ ਹੈਗੇ। ਤਾਂ ਕਰਕੇ ਬੇਨਤੀ ਇਹੀ ਆ ਵੀ ਜਿੰਨਾ ਚਿਰ ਇੱਥੇ ਹੈਗੇ ਹੋ, ਆਪਦੇ ਖਰਚੇ ਪਾਣੀ ਘਟਾ ਕੇ ਰੱਖੋ, ਬਚਤ ਵੱਧ ਤੋਂ ਵੱਧ ਕਰੋ ਭਰਾਵੋ, ਅਤੇ ਆਪਣਾ ਧਿਆਨ ਰੱਖੋ। ਪਰਮਾਤਮਾ ਸਭ 'ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।